ਸਤਿ ਸ਼੍ਰੀ ਅਕਾਲ ਜੀ, ਮੈਂ ਗੱਲ ਕਰ ਰਿਹਾ ਅੱਜ ਜਲੰਧਰ ਦੀ। ਜਲੰਧਰ ਦੇ ਵਿੱਚ ਜਿੱਥੇ ਡੀਸੀ ਦਫ਼ਤਰ ਦੇ ਸਾਹਮਣੇ ਅੱਜ ਸਿੱਧੂ ਮੂਸੇਵਾਲੇ ਦੀ ਮਾਤਾ ਮਾਤਾ ਚਰਨ ਕੌਰ ਦਾ ਪੁਤਲਾ ਫੂਕਿਆ ਗਿਆ, ਜਿਸ ਦੇ ਨਾਲ ਨਾਲ ਭਾਨੇ ਸਿੱਧੂ ਦਾ ਵੀ ਪੁਤਲਾ ਫੂਕਿਆ ਗਿਆ ਤੇ ਇੱਕ ਹੋਰ ਜੋ ਕਿ ਪੰਜਾਬ ਬਚਾਓ ਦੇ ਪ੍ਰਧਾਨ ਨੇ ਤੇਜਸਵੀ ਮਿਨਹਾਸ, ਉਹਨਾਂ ਦਾ ਪੁਤਲਾ ਵੀ ਫੂਕਿਆ ਗਿਆ। ਇਹ ਪੁਤਲੇ ਫੂਕੇ ਗਏ ਨੇ ਈਸਾਈ ਭਾਈਚਾਰੇ ਦੇ ਵੱਲੋਂ, ਈਸਾਈ ਧਰਮ ਦੇ ਕੁਝ ਬੰਦਿਆਂ ਵੱਲੋਂ ਇਹ ਤਿੰਨ ਜਾਣਿਆਂ ਦੇ ਪੁਤਲੇ ਫੂਕੇ ਗਏ ਨੇ। ਤੇਜਸਵੀ ਮਿਨਹਾਸ ਜੋ ਕਿ ਪੰਜਾਬ ਬਚਾਓ ਦੇ ਪ੍ਰਧਾਨ ਨੇ ਤੇ ਭਾਨਾ ਸਿੱਧੂ ਜਿਸ ਨੇ ਪੰਜਾਬ ਬਚਾਓ ਮੋਰਚੇ ਦੇ ਵਿੱਚ ਭਾਗ ਲਿਆ ਸੀਗਾ ਤੇ ਉੱਥੇ ਟਿੱਪਣੀ ਕੀਤੀ ਸੀ ਕਿ ਸਰਕਾਰਾਂ ਜੇ ਇਹਨਾਂ ਦਾ ਕੋਈ ਹੱਲ ਨਹੀਂ ਕਰਨਗੀਆਂ ਤਾਂ ਅਸੀਂ ਇਹਨਾਂ ਦਾ ਉਹ ਹਸਰ ਕਰਾਂਗੇ ਜੋ ਇਹ ਸੋਚ ਵੀ ਨਹੀਂ ਸਕਦੇ, ਕਿਉਂਕਿ ਇਹ ਧਰਮ ਪਰਿਵਰਤਨ ਕਰਦੇ ਨੇ ਤੇ ਇਹ ਪਖੰਡਵਾਦ ਕਰਦੇ ਨੇ, ਜਿਸ ਕਰ ਗੱਲ ਕਰਕੇ ਭਾਨੇ ਸਿੱਧੂ ਦਾ ਵਿਰੋਧ ਵੀ ਹੋ ਰਿਹਾ ਤੇ ਭਾਨੇ ਸਿੱਧੂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਤੇ ਤੇਜਸਵੀ ਮਿਨਹਾਸ ਨੂੰ ਭੜਕਾਊ ਬਿਆਨ ਤੇ ਧਰਮਾਂ ਨੂੰ ਉਹਨਾਂ ਦੇ ਨੂੰ ਠੇਸ ਪਹੁੰਚਾਉਣ ਦੇ ਚੱਕਰ ਦੇ ਵਿੱਚ ਉਹਨਾਂ ਤੇ ਵੀ ਪਰਚਾ ਦਰਜ ਹੋਇਆ ਸੀ ਤੇ ਪੁਲਿਸ ਨੇ ਅਰੈਸਟ ਕਰ ਲਿੱਤਾ ਗਿਆ ਸੀ। ਦੋ ਦਿਨ ਪਹਿਲਾਂ ਉਹਨਾਂ ਦੀ ਸ਼ਾਮ ਨੂੰ ਹੀ ਜ਼ਮਾਨਤ ਮਿਲੀ ਹੈ ਉਹਨਾਂ ਨੂੰ ਕੋਰਟ ਵੱਲੋਂ। ਜਦੋਂ ਅੱਜ ਇਸ ਗੱਲ ਦਾ ਪਤਾ ਕੀਤਾ ਗਿਆ ਕਿ ਤੁਸੀਂ ਸਿੱਧੂ ਮੂਸੇਵਾਲਾ ਦੀ ਮਾਤਾ ਦਾ ਪੁਤਲਾ ਕਿਉਂ ਫੂਕ ਰਹੇ ਹੋ, ਤਾਂ ਉਹਨਾਂ ਵੱਲੋਂ ਜੋ ਈਸਾਈ ਧਰਮ ਦੇ ਕੁਝ ਆਗੂ ਨੇ ਉਹਨਾਂ ਵੱਲੋਂ ਕਹਿਣਾ ਸੀ ਕਿ ਇਹ ਸਿੱਧੂ ਮੂਸੇਵਾਲੇ ਦੀ ਮਾਤਾ ਨੂੰ ਉਹ ਭਾਨੇ ਸਿੱਧੂ ਦੀ ਮਾਤਾ ਸਮਝਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਤਾਂ ਇਹ ਸੀਗਾ ਜਾਂ ਸਾਨੂੰ ਇਹ ਲੱਗਦਾ ਕਿ ਸਿੱਧੂ ਮੂਸੇਵਾਲਾ ਦੀ ਮਾਤਾ ਜੋ ਹੈਗੀ ਆ ਉਹਨੂੰ ਉਹ ਭਾਨੇ ਸਿੱਧੂ ਦੀ ਮਾਤਾ ਮੰਨਦੇ ਹਨ, ਜਿਸ ਕਾਰਨ ਉਹਨਾਂ ਦਾ ਰੋਸ ਅੱਜ ਦੇਖਣ ਨੂੰ ਮਿਲਿਆ ਤੇ ਉਹਨਾਂ ਨੇ ਸਿੱਧੂ ਮੂਸੇਵਾਲੇ ਦੀ ਮਾਤਾ ਮਾਤਾ ਚਰਨ ਕੌਰ ਦਾ ਪੁਤਲਾ ਫੂਕਿਆ। ਮਾਤਾ ਚਰਨ ਕੌਰ ਦੇ ਪੁਤਲੇ ਫੂਕਣ ਦੇ ਚੱਕਰ ਦੇ ਵਿੱਚ ਜੋ ਸਿੱਧੂ ਮੂਸੇਵਾਲੇ ਦੇ ਫੈਨ ਨੇ ਉਹਨਾਂ ਦੇ ਵਿੱਚ ਕਾਫੀ ਭਾਰੀ ਰੋਸ ਦੇਖਿਆ ਗਿਆ ਤੇ ਪੱਤਰਕਾਰਾਂ ਦਾ ਕਹਿਣਾ ਹੈ ਕਿ ਅਗਰ ਤੁਸੀਂ ਪੁਤਲਾ ਫੂਕਣਾ ਸੀ ਤਾਂ ਪਹਿਲਾਂ ਇਹਦੀ ਪੁਖਤਾ ਜਾਣਕਾਰੀ ਕਰ ਲੈਣੀ ਚਾਹੀਦੀ ਆ। ਤੇ ਕਾਫੀ ਲੋਕਾਂ ਨੇ ਸੋਸ਼ਲ ਮੀਡੀਆ ਤੇ ਚੈੱਕ ਕਰਕੇ ਦੇਖਿਆ ਕਿ ਕਿਤੇ ਸਿੱਧੂ ਮੂਸੇਵਾਲੇ ਦੀ ਮਾਤਾ ਮਾਤਾ ਚਰਨ ਕੌਰ ਵੱਲੋਂ ਕੋਈ ਈਸਾਈ ਧਰਮ ਦੇ ਵਿਰੁੱਧ ਕੋਈ ਬਿਆਨ ਤਾਂ ਨਹੀਂ ਦਿੱਤਾ ਗਿਆ ਸੀ। ਜਦੋਂ ਇਹ ਸਭ ਕੁਝ ਦੇਖਿਆ ਗਿਆ ਤਾਂ ਕੁਝ ਵੀ ਨਹੀਂ ਮਿਲਿਆ। ਉਹ ਇੱਕ ਸ਼ੱਕੀ ਹਾਲਾਤਾਂ ਦੇ ਵਿੱਚ ਜਾਂ ਸ਼ੱਕ ਦੇ ਦਾਇਰੇ ਦੇ ਵਿੱਚ ਆ ਕੇ ਹੀ ਉਹਨਾਂ ਦਾ ਪੁਤਲਾ ਫੂਕ ਦਿੱਤਾ ਗਿਆ। ਪਰ ਐਵੇਂ ਨਹੀਂ ਹੋਣਾ ਚਾਹੀਦਾ। ਜਿਸ ਕਿਸੇ ਬੰਦੇ ਦਾ ਕਿਸੇ ਮੰਨ ਲਾ ਰੋਸ 'ਚ ਜਾਂ ਕਿਸੇ ਦੇ ਵਿੱਚ ਦਖਲ ਅੰਦਾਜ਼ੀ ਨਹੀਂ, ਤਾਂ ਉਹਦਾ ਪਹਿਲਾਂ ਪਤਾ ਕਰ ਲੈਣਾ ਚਾਹੀਦਾ, ਪੁਖਤਾ ਜਾਣਕਾਰੀ ਹੋਣੀ ਚਾਹੀਦੀ ਹੈ, ਫਿਰ ਉਹਦਾ ਪੁਤਲਾ ਫੂਕਣਾ ਚਾਹੀਦਾ। ਠੀਕ ਆ, ਭਾਨੇ ਸਿੱਧੂ ਨੇ ਟਿੱਪਣੀ ਕੀਤੀ ਸੀ, ਉਸ ਨੂੰ ਗ੍ਰਿਫਤਾਰ ਵੀ ਕੀਤਾ ਤੇ ਉਸ ਦੇ ਪੁਤਲੇ ਵੀ ਫੂਕੇ ਗਏ। ਸ਼ਾਇਦ ਭਾਨੇ ਸਿੱਧੂ ਉਹਨਾਂ ਵੱਲੋਂ ਇਹਨਾਂ ਦਾ ਇੱਕ ਪਾਸਟਰ ਆ ਜੋ ਕਿ ਅਰੁਣ ਨਰੂਲਾ ਨਾਂ ਦਾ ਕੋਈ ਇਹਨਾਂ ਦਾ ਪਾਸਟਰ ਆ, ਉਹਦਾ ਪੁਤਲਾ ਵੀ ਫੂਕਿਆ ਗਿਆ ਸੀ, ਅਰੁਣ ਨਰੂਲਾ ਸ਼ਾਇਦ, ਤੇ ਉਸ ਦੇ ਬਾਬਤ ਅੱਜ ਇਹਨਾਂ ਦਾ ਪੁਤਲਾ ਫੂਕਿਆ ਜਾ ਰਿਹਾ ਸੀ। ਜਿੱਥੇ ਚਰਚਾ ਦਾ ਵਿਸ਼ਾ ਜ਼ਿਆਦਾ ਇਹ ਬਣ ਗਿਆ ਕਿ ਸਿੱਧੂ ਮੂਸੇਵਾਲਾ ਦੀ ਮਾਤਾ ਚਰਨ ਕੌਰ ਦਾ ਪੁਤਲਾ ਕਿਉਂ ਫੂਕਿਆ ਗਿਆ, ਤੇ ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਨਹੀਂ ਪਤਾ ਸੀ। ਪਰ ਪਤਾ ਉੱਥੇ ਆਪਾਂ ਇਹ ਮੰਨ ਸਕਦੇ ਆ ਕਿ ਜੇ ਇੱਕ ਦੋ ਬੰਦਾ ਹੋਵੇ ਤਾਂ ਤਾਂ ਮੰਨ ਲਿਆ ਜਾਵੇ ਕਿ ਉਹਨਾਂ ਨੂੰ ਨਹੀਂ ਪਤਾ ਸੀ, ਪਰ ਉੱਥੇ ਤਾਂ ਸੌ ਡੇਢ ਸੌ ਬੰਦਾ ਸੀ ਜੋ ਕਿ ਪੁਤਲੇ ਫੂਕ ਰਹੇ ਸਨ। ਅੱਗੇ ਦੇਖੋ ਸੋਸ਼ਲ ਮੀਡੀਆ ਤੇ ਕੀ ਕਾਰਵਾਈ ਹੁੰਦੀ ਆ, ਜਾਂ ਮੰਨ ਲਓ ਕਿ ਉਹ ਲੋਕਾਂ ਤੇ ਕੀ ਕਾਰਵਾਈ ਹੁੰਦੀ ਆ, ਪ੍ਰਸ਼ਾਸਨ ਕੀ ਕਰਦਾ, ਇਹ ਚਰਚਾ ਦਾ ਵਿਸ਼ਾ ਏ ਤੇ ਅੱਗੇ ਆਉਣ ਵਾਲੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਪੂਰੀ ਦੇਖਣ ਲਈ ਧੰਨਵਾਦ ਜੀ। ਕਮੈਂਟ ਜ਼ਰੂਰ ਕਰਿਆ ਕਰੋ ਜੀ। ਧੰਨਵਾਦ।